ਕਰਨੀ ਹੈ ਜਿਹਦੇ ਬਾਰੇ ਲੋਕ ਵੀ ਪੁੱਛ ਰਹੇ ਨੇ ਜੀ ਕਿ ਇਹਦਾ ਸਮਝ ਨਹੀਂ ਆ ਰਹੀ ਕਿ ਬੀਜੇਪੀ ਜਿਹੜੀ ਹੈ ਉਹਦੀ ਜਿਹੜੀ ਪਾਲਿਸੀ ਉਹ ਪਾਕਿਸਤਾਨ ਦੇ ਖਿਲਾਫ ਹੈ ਜਾਂ ਲੋਕਾਂ ਦੇ ਖਿਲਾਫ ਹੈ ਜੇ ਤਾਂ ਕੋਈ ਕਲਾਕਾਰ ਪਾਕਿਸਤਾਨੀ ਆਰਟਿਸਟ ਨੂੰ ਲਿਆ ਉਹਦੇ ਵਿੱਚ ਕੰਮ ਕਰਨ ਲਈ ਜੋ ਕਿ ਤਣਾਵ ਜਾਂ ਜਿਹੜੀਆਂ ਪੈਲਗਾਮ ਦੀ ਘਟਨਾ ਤੋਂ ਪਹਿਲਾਂ ਦੀ ਸ਼ੂਟਿੰਗ ਹੈ ਤਾਂ ਫਿਲਮ ਲੀਜ਼ ਨਹੀਂ ਹੋਣ ਦੇਣੀ ਨਹੀਂ ਤਾਂ ਅਸੀਂ ਉਹਨੂੰ ਗद्दार ਕਹਾਗੇ ਦੇਸ਼ਦਾਨ ਸਾਰੇ ਦੇਸ਼ ਦੇ ਵਿੱਚ ਇਹਨਾਂ ਦੀ ਟ੍ਰੋਲ ਆਰਮੀ ਲੱਗ ਗਈ ਉਹ ਤਾਂ ਜੀ ਗਦਾਰੀ ਹੈ ਜੀ ਦੀ ਗਦਾਰੀ ਹੈ ਪਾਕਿਸਤਾਨ ਨਾਲ ਅਸੀਂ ਕੋਈ ਸਬੰਧ ਨਹੀਂ ਰੱਖਣੇ ਪ੍ਰਧਾਨ ਮੰਤਰੀ ਜੀ ਕਹਿੰਦੇ ਕਿ ਖੂਨ ਤੇ ਪਾਣੀ ਇੱਕ ਇੱਕ ਵਾਰ ਇਕੱਠੇ ਨਹੀਂ ਬਹਿ ਸਕਦੇ ਜਦੋਂ ਫਿਲਮ ਰੋਕਦੇ ਆ ਤਾਂ ਨੁਕਸਾਨ ਕਿਹਦਾ ਹੁੰਦਾ ਹੈ ਪ੍ਰੋਡਿਊਸਰ ਦਾ ਕਲਾਕਾਰ ਦਾ ਪਰ ਕਿਉਂਕਿ ਇੱਧਰਲੇ ਪਾਸੇ ਜਿਹੜਾ ਮੈਚ ਕੱਲ ਹੋਇਆ ਉਧਰ ਪ੍ਰੋਡਿਊਸਰ ਜਿਹੜਾ ਉਹ ਵੱਡੇ ਸਾਹਿਬ ਦਾ ਬੇਟਾ ਹੈ ਉਹਨਾਂ ਨੂੰ ਨਿਕਟਾ ਪੈਣਾ ਚਾਹੀਦਾ ਉਹ ਤਾਂ ਲਾਈਵ ਹੋਇਆ ਨਾ ਉਹ ਤਾਂ ਸ਼ੂਟਿੰਗ ਹੋਈ ਹੈ ਉਹ ਪਹਿਲਾਂ ਦੀ ਰਿਲੀਜ਼ਿੰਗ ਕਿਤੇ ਬਾਅਦ ਚ ਹੋਣੀ ਸੀ ਤੇ ਨਹੀਂ ਹੋਣ ਦਿੱਤੀ ਉਹਨਾਂ ਨੇ ਕੱਲ੍ਹ ਵਾਲਾ ਮੈਚ ਤਾਂ ਲਾਈਵ ਹੋਇਆ ਹੈ ਇੱਕ ਐਸੇ ਵਿਸ਼ੇ ਤੇ ਗੱਲ ਕਰਨੀ ਹੈ ਜਿਹਦੇ ਬਾਰੇ ਲੋਕ ਵੀ ਪੁੱਛ ਰਹੇ ਨੇ ਜੀ ਕਿ ਇਹਦਾ ਸਮਝ ਨਹੀਂ ਆ ਰਹੀ ਕਿ ਬੀਜੇਪੀ ਜਿਹੜੀ ਹੈ ਉਹਦੀ ਜਿਹੜੀ ਪਾਲਿਸੀ ਉਹ ਪਾਕਿਸਤਾਨ ਦੇ ਖਿਲਾਫ ਹੈ ਜਾਂ ਲੋਕਾਂ ਦੇ ਖਿਲਾਫ ਹੈ ਜੇ ਤਾਂ ਕੋਈ ਕਲਾਕਾਰ ਪਾਕਿਸਤਾਨੀ ਆਰਟਿਸਟ ਨੂੰ ਲਿਆ ਉਹਦੇ ਵਿੱਚ ਕੰਮ ਕਰਨ ਲਈ ਜੋ ਕਿ ਤਣਾਵ ਜਾਂ ਜਿਹੜੀਆਂ ਪੈਲਗਾਮ ਦੀ ਘਟਨਾ ਤੋਂ ਪਹਿਲਾਂ ਦੀ ਸ਼ੂਟਿੰਗ ਹੈ ਤਾਂ ਉਹ ਫਿਲਮ 릴ੀਜ਼ ਨਹੀਂ ਹੋਣ ਦੇਣੀ ਨਹੀਂ ਤਾਂ ਅਸੀਂ ਉਹਨੂੰ ਗद्दार ਕਹਾਗੇ ਦੇਸ਼ ਦਾ ਸਾਰੇ ਦੇਸ਼ ਦੇ ਵਿੱਚ ਇਹਨਾਂ ਦੀ ਟਰੋਲ ਆਰਮੀ ਲੱਗ ਗਈ। ਉਹ ਤਾਂ ਜੀ ਗਦਾਰੀ ਹੈ ਜਿੱਦੀ ਗਦਾਰੀ ਹੈ। ਪਾਕਿਸਤਾਨ ਨਾਲ ਸੀ ਕੋਈ ਸਬੰਧ ਨਹੀਂ ਰੱਖਣੇ। ਪ੍ਰਧਾਨ ਮੰਤਰੀ ਜੀ ਵੀ ਕਹਿੰਦੇ ਕਿ ਖੂਨ ਤੇ ਪਾਣੀ ਇੱਕ ਇੱਕ ਵਾਰ ਇਕੱਠੇ ਨਹੀਂ ਬਹਿ ਸਕਦੇ। ਜਦੋਂ ਫਿਲਮ ਰੋਕਦੇ ਆ ਤਾਂ ਨੁਕਸਾਨ ਕਿਹਦਾ ਹੁੰਦਾ ਹੈ? ਪ੍ਰੋਡਿਊਸਰ ਦਾ। ਕਲਾਕਾਰ ਦਾ। ਪਰ ਸਰ ਜਿਹੜਾ ਉਹ ਵੱਡੇ ਸਾਹਿਬ ਦਾ ਬੇਟਾ ਹੈ ਉਹਨਾਂ ਨੂੰ ਨਿਕਟਾ ਪੈਣਾ ਚਾਹੀਦਾ ਉਹ ਤਾਂ ਲਾਈਵ ਹੋਇਆ ਨਾ ਉਹ ਤਾਂ ਸ਼ੂਟਿੰਗ ਹੋਈ ਆ